ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਮੰਡੀ ਗੋਬਿੰਦਗੜ੍ਹ ਨੇੜੇ ਗੋਲੀਬਾਰੀ ਅਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਦੌਰਾਨ ਇੱਕ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਮਾਮਲਾ ਪਿੰਡ ਜੱਸੜਾ ਦਾ ਹੈ, ਜਿੱਥੇ Car Parking ਨੂੰ ਲੈ ਕੇ ਗੁਆਂਢੀਆਂ ਦੇ ਵਿੱਚ ਝਗੜਾ ਹੋ ਗਿਆ। ਪਿੰਡ ਵਾਸੀਆਂ ਨੇ ਮਾਮਲੇ ਨੂੰ ਸ਼ਾਂਤ ਕਰਕੇ ਮਾਮਲਾ ਸੁਲਝਾ ਦਿੱਤਾ, ਪਰ ਰਾਤ ਕਰੀਬ 11 ਵਜੇ ਆਪਣੇ ਘਰ ਦੇ ਸਾਹਮਣੇ ਖੜੇ ਵਿਅਕਤੀ ਉੱਤੇ ਦੂਜੀ ਧਿਰ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਇਸ ਹਮਲੇ ਵਿੱਚ ਜ਼ਖਮੀ ਹੋਏ ਵਿਅਕਤੀ ਨੇ ਦੱਸਿਆ ਕਿ ਇਹ ਹਮਲਾ ਪੁਲਿਸ ਦੀ ਮੌਜੂਦਗੀ ਵਿੱਚ ਹੋਇਆ। ਤਲਵਾਰ ਉਸ ਦੇ ਸਿਰ ਵਿੱਚ ਵੱਜੀ ਅਤੇ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਜ਼ਖਮੀ ਨੇ ਦੱਸਿਆ ਕਿ ਪੁਲਿਸ ਦੀ ਮੌਜੂਦਗੀ ਵਿੱਚ ਦੂਜੀ ਧਿਰ ਵੱਲੋਂ ਕਿਰਪਾਨ ਦੇ ਨਾਲ ਹਮਲਾ ਕੀਤਾ ਗਿਆ ਤੇ ਗੋਲੀਆਂ ਵੀ ਚਲਾਈਆਂ ਗਈਆਂ। ਉਸ ਨੇ ਪੁਲਿਸ ਦੇ ਕੋਲੋਂ ਹੁਣ ਇਨਸਾਫ ਦੀ ਮੰਗ ਕੀਤੀ ਹੈ। ਸਹਾਇਕ ਥਾਣੇਦਾਰ ਜਸਪਾਲ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਇੱਕ ਔਰਤ ਸਮੇਤ 9 ਲੋਕਾਂ ਵਿਰੁੱਧ ਮਾਮਲਾ ਦਰਜ ਕਰ ਲਿਆ ਤੇ ਮਾਮਲੇ ਦੀ ਜਾਂਚ ਤੋਂ ਬਾਅਦ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਜੋ ਵੀ ਦੋਸ਼ੀ ਪਾਇਆ ਗਿਆ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਸਹਾਇਕ ਥਾਣੇਦਾਰ ਨੇ ਹੋਰ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਹਾਂਜੀ, ਲੜਾਈ ਝਗੜਾ ਜੋ ਹੋਇਆ ਸੀ ਪਿੰਡ ਜਸੜਾਂ ਦੇ ਵਿੱਚ, ਗੁਰਚਰਨ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਜਸੜਾਂ ਦੇ ਬਿਆਨ ਤੇ ਜਨਕ ਸਿੰਘ, ਜਗਦੇਵ ਸਿੰਘ, ਪ੍ਰਭਜੋਤ ਸਿੰਘ, ਪ੍ਰੀਤਮ ਸਿੰਘ, ਮਨਦੀਪ ਸਿੰਘ, ਮਨਜੀਤ ਕੌਰ, ਰਵਿੰਦਰ ਸਿੰਘ ਵਾਸੀਆਂ ਜਸੜਾਂ ਦੇ ਖਿਲਾਫ ਮੁਕੱਦਮਾ ਦਰਜ ਕਰਿਆ ਸੀ। ਮੁਕੱਦਮਾ ਨੰਬਰ FIR number ਹੈਗੀ ਆ 226 ਮਿਤੀ 7/9/25 ਅੰਡਰ ਸੈਕਸ਼ਨ 115 2, 126 2, 351 1, 125 91 2, 190 BNS ਥਾਣਾ ਗੋਬਿੰਦਗੜ੍ਹ ਦਰਜ ਰਜਿਸਟਰ ਹੋਇਆ ਸੀਗਾ, ਜਿਨ੍ਹਾਂ ਦੇ ਵਿੱਚੋਂ 6 ਬੰਦਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਇੱਕ ਬੰਦਾ ਰਹਿੰਦਾ ਹੈ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਠੀਕ ਹੈ।
ਇਹ 'ਚ ਸਰ ਕੋਈ ਗੋਲੀ ਗੋਲੀ ਚੱਲਣ ਦਾ ਵੀ ਹੈਗਾ ਸੀ ਗੱਲਬਾਤ?
ਫੈਰ ਦਾ ਹਾਂਜੀ, ਫੈਰ ਹੋਏ ਸੀਗੇ, ਪਰ ਉਹ ਆਪਣਾ ਉਹਨਾਂ ਨੂੰ ਫੋਰੈਂਸਿਕ ਸਾਇੰਸ ਲੈਬੋਰਟਰੀ ਟੀਮ ਮੰਗਾ ਕੇ ਉਹਨਾਂ ਤੋਂ ਖੋਲ ਵਗੈਰਾ ਕਬਜ਼ੇ 'ਚ ਲਏ ਨੇ ਤੇ ਉਹ ਲਹਿਦਾ ਉਹਨਾਂ ਨੂੰ ਭੇਜ ਰਹੇ ਆ ਲੈਬੋਰਟਰੀ ਦੇ ਵਿੱਚ। ਹਾਂਜੀ, ਲੜਾਈ ਝਗੜਾ ਜੋ ਹੋਇਆ ਸੀ ਪਿੰਡ ਜਸੜਾਂ ਦੇ ਵਿੱਚ, ਗੁਰਚਰਨ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਜਸੜਾਂ ਦੇ ਬਿਆਨ ਤੇ ਜਨਕ ਸਿੰਘ, ਜਗਦੇਵ ਸਿੰਘ, ਪ੍ਰਭਜੋਤ ਸਿੰਘ, ਪ੍ਰੀਤਮ ਸਿੰਘ, ਮਨਦੀਪ ਸਿੰਘ, ਮਨਜੀਤ ਕੌਰ, ਰਵਿੰਦਰ ਸਿੰਘ ਵਾਸੀਆਂ ਜਸੜਾਂ ਦੇ ਖਿਲਾਫ ਮੁਕੱਦਮਾ ਦਰਜ ਕਰਿਆ ਸੀ। ਮੁਕੱਦਮਾ ਨੰਬਰ FIR number ਹੈਗੀ ਆ 226 ਮਿਤੀ 7/9/25 ਅੰਡਰ ਸੈਕਸ਼ਨ 115 2, 126 2, 351 1, 125 91 2, 190 BNS ਥਾਣਾ ਗੋਬਿੰਦਗੜ੍ਹ ਦਰਜ ਰਜਿਸਟਰ ਹੋਇਆ ਸੀਗਾ, ਜਿਨ੍ਹਾਂ ਦੇ ਵਿੱਚੋਂ 6 ਬੰਦਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਇੱਕ ਬੰਦਾ ਰਹਿੰਦਾ ਹੈ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਠੀਕ ਹੈ।
ਇਹ 'ਚ ਸਰ ਕੋਈ ਗੋਲੀ ਗੋਲੀ ਚੱਲਣ ਦਾ ਵੀ ਹੈਗਾ ਸੀ ਗੱਲਬਾਤ?
ਫੈਰ ਦਾ ਹਾਂਜੀ, ਫੈਰ ਹੋਏ ਸੀਗੇ, ਪਰ ਉਹ ਆਪਣਾ ਉਹਨਾਂ ਨੂੰ ਫੋਰੈਂਸਿਕ ਸਾਇੰਸ ਲੈਬੋਰਟਰੀ ਟੀਮ ਮੰਗਾ ਕੇ ਉਹਨਾਂ ਤੋਂ ਖੋਲ ਵਗੈਰਾ ਕਬਜ਼ੇ 'ਚ ਲਏ ਨੇ ਤੇ ਉਹ ਲਹਿਦਾ ਉਹਨਾਂ ਨੂੰ ਭੇਜ ਰਹੇ ਆ ਲੈਬੋਰਟਰੀ ਦੇ ਵਿੱਚ। ਹਾਂਜੀ, ਲੜਾਈ ਝਗੜਾ ਜੋ ਹੋਇਆ ਸੀ ਪਿੰਡ ਜਸੜਾਂ ਦੇ ਵਿੱਚ, ਗੁਰਚਰਨ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਜਸੜਾਂ ਦੇ ਬਿਆਨ ਤੇ ਜਨਕ ਸਿੰਘ, ਜਗਦੇਵ ਸਿੰਘ, ਪ੍ਰਭਜੋਤ ਸਿੰਘ, ਪ੍ਰੀਤਮ ਸਿੰਘ, ਮਨਦੀਪ ਸਿੰਘ, ਮਨਜੀਤ ਕੌਰ, ਰਵਿੰਦਰ ਸਿੰਘ ਵਾਸੀਆਂ ਜਸੜਾਂ ਦੇ ਖਿਲਾਫ ਮੁਕੱਦਮਾ ਦਰਜ ਕਰਿਆ ਸੀ। ਮੁਕੱਦਮਾ ਨੰਬਰ FIR number ਹੈਗੀ ਆ 226 ਮਿਤੀ 7/9/25 ਅੰਡਰ ਸੈਕਸ਼ਨ 115 2, 126 2, 351 1, 125 91 2, 190 BNS ਥਾਣਾ ਗੋਬਿੰਦਗੜ੍ਹ ਵਿੱਚ ਦਰਜ ਰਜਿਸਟਰ ਹੋਇਆ ਸੀਗਾ, ਜਿਨ੍ਹਾਂ ਦੇ ਵਿੱਚੋਂ 6 ਬੰਦਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਇੱਕ ਬੰਦਾ ਰਹਿੰਦਾ ਹੈ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਠੀਕ ਹੈ।
ਇਹ 'ਚ ਸਰ ਕੋਈ ਗੋਲੀ ਗੋਲੀ ਚੱਲਣ ਦਾ ਵੀ ਹੈਗਾ ਸੀ ਗੱਲਬਾਤ?
ਫੈਰ ਦਾ ਹਾਂਜੀ, ਫੈਰ ਹੋਏ ਸੀਗੇ, ਪਰ ਉਹ ਆਪਣਾ ਉਹਨਾਂ ਨੂੰ ਫੋਰੈਂਸਿਕ ਸਾਇੰਸ ਲੈਬੋਰਟਰੀ ਟੀਮ ਮੰਗਾ ਕੇ ਉਹਨਾਂ ਤੋਂ ਖੋਲ ਵਗੈਰਾ ਕਬਜ਼ੇ 'ਚ ਲਏ ਨੇ ਤੇ ਉਹ ਲਹਿਦਾ ਉਹਨਾਂ ਨੂੰ ਭੇਜ ਰਹੇ ਆ ਲੈਬੋਰਟਰੀ ਦੇ ਵਿੱਚ। ਹਾਂਜੀ, ਲੜਾਈ ਝਗੜਾ ਜੋ ਹੋਇਆ ਸੀ ਪਿੰਡ ਜਸੜਾਂ ਦੇ ਵਿੱਚ, ਗੁਰਚਰਨ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਜਸੜਾਂ ਦੇ ਬਿਆਨ ਤੇ ਜਨਕ ਸਿੰਘ, ਜਗਦੇਵ ਸਿੰਘ, ਪ੍ਰਭਜੋਤ ਸਿੰਘ, ਪ੍ਰੀਤਮ ਸਿੰਘ, ਮਨਦੀਪ ਸਿੰਘ, ਮਨਜੀਤ ਕੌਰ, ਰਵਿੰਦਰ ਸਿੰਘ ਵਾਸੀਆਂ ਜਸੜਾਂ ਦੇ ਖਿਲਾਫ ਮੁਕੱਦਮਾ ਦਰਜ ਕਰਿਆ ਸੀ। ਮੁਕੱਦਮਾ ਨੰਬਰ FIR number ਹੈਗੀ ਆ 226 ਮਿਤੀ 7/9/25 ਅੰਡਰ ਸੈਕਸ਼ਨ 115 2, 126 2, 351 1, 125 91 2, 190 BNS ਥਾਣਾ ਗੋਬਿੰਦਗੜ੍ਹ ਵਿੱਚ ਦਰਜ ਰਜਿਸਟਰ ਹੋਇਆ ਸੀਗਾ, ਜਿਨ੍ਹਾਂ ਦੇ ਵਿੱਚੋਂ 6 ਬੰਦਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਇੱਕ ਬੰਦਾ ਰਹਿੰਦਾ ਹੈ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਠੀਕ ਹੈ।
ਇਹ 'ਚ ਸਰ ਕੋਈ ਗੋਲੀ ਗੋਲੀ ਚੱਲਣ ਦਾ ਵੀ ਹੈਗਾ ਸੀ ਗੱਲਬਾਤ?
ਫੈਰ ਦਾ ਹਾਂਜੀ, ਫੈਰ ਹੋਏ ਸੀਗੇ, ਪਰ ਉਹ ਆਪਣਾ ਉਹਨਾਂ ਨੂੰ ਫੋਰੈਂਸਿਕ ਸਾਇੰਸ ਲੈਬੋਰਟਰੀ ਟੀਮ ਮੰਗਾ ਕੇ ਉਹਨਾਂ ਤੋਂ ਖੋਲ ਵਗੈਰਾ ਕਬਜ਼ੇ 'ਚ ਲਏ ਨੇ ਤੇ ਉਹ ਲਹਿਦਾ ਉਹਨਾਂ ਨੂੰ ਭੇਜ ਰਹੇ ਆ ਲੈਬੋਰਟਰੀ ਦੇ ਵਿੱਚ। ਹਾਂਜੀ, ਲੜਾਈ ਝਗੜਾ ਜੋ ਹੋਇਆ ਸੀ ਪਿੰਡ ਜਸੜਾਂ ਦੇ ਵਿੱਚ, ਗੁਰਚਰਨ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਜਸੜਾਂ ਦੇ ਬਿਆਨ ਤੇ ਜਨਕ ਸਿੰਘ, ਜਗਦੇਵ ਸਿੰਘ, ਪ੍ਰਭਜੋਤ ਸਿੰਘ, ਪ੍ਰੀਤਮ ਸਿੰਘ, ਮਨਦੀਪ ਸਿੰਘ, ਮਨਜੀਤ ਕੌਰ, ਰਵਿੰਦਰ ਸਿੰਘ ਵਾਸੀਆਂ ਜਸੜਾਂ ਦੇ ਖਿਲਾਫ ਮੁਕੱਦਮਾ ਦਰਜ ਕਰਿਆ ਸੀ। ਮੁਕੱਦਮਾ ਨੰਬਰ FIR number ਹੈਗੀ ਆ 226 ਮਿਤੀ 7/9/25 ਅੰਡਰ ਸੈਕਸ਼ਨ 115 2, 126 2, 351 1, 125 91 2, 190 BNS ਥਾਣਾ ਗੋਬਿੰਦਗੜ੍ਹ ਵਿੱਚ ਦਰਜ ਰਜਿਸਟਰ ਹੋਇਆ ਸੀਗਾ, ਜਿਨ੍ਹਾਂ ਦੇ ਵਿੱਚੋਂ 6 ਬੰਦਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਇੱਕ ਬੰਦਾ ਰਹਿੰਦਾ ਹੈ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਠੀਕ ਹੈ।
ਇਹ 'ਚ ਸਰ ਕੋਈ ਗੋਲੀ ਗੋਲੀ ਚੱਲਣ ਦਾ ਵੀ ਹੈਗਾ ਸੀ ਗੱਲਬਾਤ?
ਫੈਰ ਦਾ ਹਾਂਜੀ, ਫੈਰ ਹੋਏ ਸੀਗੇ, ਪਰ ਉਹ ਆਪਣਾ ਉਹਨਾਂ ਨੂੰ ਫੋਰੈਂਸਿਕ ਸਾਇੰਸ ਲੈਬੋਰਟਰੀ ਟੀਮ ਮੰਗਾ ਕੇ ਉਹਨਾਂ ਤੋਂ ਖੋਲ ਵਗੈਰਾ ਕਬਜ਼ੇ 'ਚ ਲਏ ਨੇ ਤੇ ਉਹ ਲਹਿਦਾ ਉਹਨਾਂ ਨੂੰ ਭੇਜ ਰਹੇ ਆ ਲੈਬੋਰਟਰੀ ਦੇ ਵਿੱਚ। ਹਾਂਜੀ, ਲੜਾਈ ਝਗੜਾ ਜੋ ਹੋਇਆ ਸੀ ਪਿੰਡ ਜਸੜਾਂ ਦੇ ਵਿੱਚ, ਗੁਰਚਰਨ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਜਸੜਾਂ ਦੇ ਬਿਆਨ ਤੇ ਜਨਕ ਸਿੰਘ, ਜਗਦੇਵ ਸਿੰਘ, ਪ੍ਰਭਜੋਤ ਸਿੰਘ, ਪ੍ਰੀਤਮ ਸਿੰਘ, ਮਨਦੀਪ ਸਿੰਘ, ਮਨਜੀਤ ਕੌਰ, ਰਵਿੰਦਰ ਸਿੰਘ ਵਾਸੀਆਂ ਜਸੜਾਂ ਦੇ ਖਿਲਾਫ ਮੁਕੱਦਮਾ ਦਰਜ ਕਰਿਆ ਸੀ। ਮੁਕੱਦਮਾ ਨੰਬਰ FIR number ਹੈਗੀ ਆ 226 ਮਿਤੀ 7/9/25 ਅੰਡਰ ਸੈਕਸ਼ਨ 115 2, 126 2, 351 1, 125 91 2, 190 BNS ਥਾਣਾ ਗੋਬਿੰਦਗੜ੍ਹ ਵਿੱਚ ਦਰਜ ਰਜਿਸਟਰ ਹੋਇਆ ਸੀਗਾ, ਜਿਨ੍ਹਾਂ ਦੇ ਵਿੱਚੋਂ 6 ਬੰਦਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਇੱਕ ਬੰਦਾ ਰਹਿੰਦਾ ਹੈ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਠੀਕ ਹੈ।
ਇਹ 'ਚ ਸਰ ਕੋਈ ਗੋਲੀ ਗੋਲੀ ਚੱਲਣ ਦਾ ਵੀ ਹੈਗਾ ਸੀ ਗੱਲਬਾਤ?
ਫੈਰ ਦਾ ਹਾਂਜੀ, ਫੈਰ ਹੋਏ ਸੀਗੇ, ਪਰ ਉਹ ਆਪਣਾ ਉਹਨਾਂ ਨੂੰ ਫੋਰੈਂਸਿਕ ਸਾਇੰਸ ਲੈਬੋਰਟਰੀ ਟੀਮ ਮੰਗਾ ਕੇ ਉਹਨਾਂ ਤੋਂ ਖੋਲ ਵਗੈਰਾ ਕਬਜ਼ੇ 'ਚ ਲਏ ਨੇ ਤੇ ਉਹ ਲਹਿਦਾ ਉਹਨਾਂ ਨੂੰ ਭੇਜ ਰਹੇ ਆ ਲੈਬੋਰਟਰੀ ਦੇ ਵਿੱਚ। ਹਾਂਜੀ, ਲੜਾਈ ਝਗੜਾ ਜੋ ਹੋਇਆ ਸੀ ਪਿੰਡ ਜਸੜਾਂ ਦੇ ਵਿੱਚ, ਗੁਰਚਰਨ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਜਸੜਾਂ ਦੇ ਬਿਆਨ ਤੇ ਜਨਕ ਸਿੰਘ, ਜਗਦੇਵ ਸਿੰਘ, ਪ੍ਰਭਜੋਤ ਸਿੰਘ, ਪ੍ਰੀਤਮ ਸਿੰਘ, ਮਨਦੀਪ ਸਿੰਘ, ਮਨਜੀਤ ਕੌਰ, ਰਵਿੰਦਰ ਸਿੰਘ ਵਾਸੀਆਂ ਜਸੜਾਂ ਦੇ ਖਿਲਾਫ ਮੁਕੱਦਮਾ ਦਰਜ ਕਰਿਆ ਸੀ। ਮੁਕੱਦਮਾ ਨੰਬਰ FIR number ਹੈਗੀ ਆ 226 ਮਿਤੀ 7/9/25 ਅੰਡਰ ਸੈਕਸ਼ਨ 115 2, 126 2, 351 1, 125 91 2, 190 BNS ਥਾਣਾ ਗੋਬਿੰਦਗੜ੍ਹ ਵਿੱਚ ਦਰਜ ਰਜਿਸਟਰ ਹੋਇਆ ਸੀਗਾ, ਜਿਨ੍ਹਾਂ ਦੇ ਵਿੱਚੋਂ 6 ਬੰਦਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਇੱਕ ਬੰਦਾ ਰਹਿੰਦਾ ਹੈ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਠੀਕ ਹੈ।
ਇਹ 'ਚ ਸਰ ਕੋਈ ਗੋਲੀ ਗੋਲੀ ਚੱਲਣ ਦਾ ਵੀ ਹੈਗਾ ਸੀ ਗੱਲਬਾਤ?
ਫੈਰ ਦਾ ਹਾਂਜੀ, ਫੈਰ ਹੋਏ ਸੀਗੇ, ਪਰ ਉਹ ਆਪਣਾ ਉਹਨਾਂ ਨੂੰ ਫੋਰੈਂਸਿਕ ਸਾਇੰਸ ਲੈਬੋਰਟਰੀ ਟੀਮ ਮੰਗਾ ਕੇ ਉਹਨਾਂ ਤੋਂ ਖੋਲ ਵਗੈਰਾ ਕਬਜ਼ੇ 'ਚ ਲਏ ਨੇ ਤੇ ਉਹ ਲਹਿਦਾ ਉਹਨਾਂ ਨੂੰ ਭੇਜ ਰਹੇ ਆ ਲੈਬੋਰਟਰੀ ਦੇ ਵਿੱਚ। ਹਾਂਜੀ।